ਤੁਹਾਡਾ ਨਾਮ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਫਟਾਫਟ ਹੈ ਜੀ।
ਹਰਜਿੰਦਰ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਜੋ ਪਹਿਲਗਾਮ ਦੇ ਵਿੱਚ ਜੋ ਹੋਇਆ?
ਜੀ, ਵੇਖਣਾ ਕੀ ਆ, ਇਹ ਇਨਸਾਨੀਅਤ ਦਾ ਕਤਲ ਆ। ਇਹ ਉੱਥੇ ਬੰਦੇ ਨਹੀਂ ਮਰੇ, ਇਨਸਾਨੀਅਤ ਮਰੀ ਆ, ਜਿਹੜਾ ਕਿ ਬੜੇ ਚਿਰ ਤੋਂ ਹੁੰਦਾ ਆ ਰਿਹਾ ਵਾ ਤੇ ਸਰਕਾਰਾਂ ਬਿਆਨ ਦੇ ਦਿੰਦੀਆਂ ਨੇ ਤੇ ਭੁਗਤਣਾ ਲੋਕਾਂ ਨੂੰ ਪੈਂਦਾ ਵਾ। ਜਦੋਂ ਕਿ ਸਰਕਾਰ ਇਹੋ ਜਿਹੇ ਬਿਆਨ ਨਾ ਦੇਣ ਕਿ ਅਸੀਂ ਉੱਥੇ ਬਹੁਤ ਸਫਾਈ ਕਰ ਦਿੱਤੀ ਆ, ਤੇ ਉਹ ਸਫਾਈ ਦਾ ਫਿਰ ਸਾਨੂੰ ਖਮਿਆਜਾ ਭੁਗਤਣਾ ਪੈਂਦਾ ਵਾ, ਜਿਹੜੇ ਕਿ ਆਮ ਜਨਤਾ ਹੁੰਦੀ ਆ। ਹੁਣ ਕਿਸੇ ਦਾ ਭਰਾ ਮਾਰਿਆ ਗਿਆ, ਕਿਸੇ ਦਾ ਘਰ ਵਾਲਾ, ਕਿਸੇ ਦਾ ਬੇਟਾ, ਕਿਸੇ ਦੀ ਬੇਟੀ, ਕਿਸੇ ਦਾ ਕੁਛ ਮਾਰਿਆ ਗਿਆ। ਫਰਕ ਪਿਆ ਵਾ ਆਮ ਜਨਤਾ ਨੂੰ, ਨਾ ਤੇ ਸਰਕਾਰਾਂ ਨੂੰ ਪਿਆ ਵਾ, ਨਾ ਲੀਡਰਾਂ ਨੂੰ ਪਿਆ ਵਾ। ਇਹ ਫਰਕ ਜਿਹੜਾ ਵਾ, ਇਹ ਕਦੋਂ ਖਤਮ ਹੋਊਗਾ? ਇਹ ਸ਼ਾਇਦ ਸਾਰੀ ਦੁਨੀਆ ਖਤਮ ਹੋ ਜਾਊਗੀ, ਇਹ ਫਰਕ ਕਦੀ ਨਹੀਂ ਖਤਮ ਹੋਣਾ। ਕਦੀ ਲੀਡਰ ਨਹੀਂ ਕੋਈ ਮਰਿਆ, ਆਮ ਜਨਤਾ ਮਰਦੀ ਆ। ਜਿੱਥੋਂ ਤੱਕ ਸਾਨੂੰ ਪਤਾ ਵਾ ਵੀ ਇਹ ਲੀਡਰ ਕਦੀ ਵੀ ਅੱਗੇ ਨਹੀਂ ਆਉਣਗੇ ਇਸ ਚੀਜ਼ ਨੂੰ ਖਤਮ ਕਰਨ ਵਾਸਤੇ। ਉਹ ਆਪਣੀਆਂ ਕੋਠੀਆਂ ਦੇ ਵਿੱਚ, ਆਪਣੇ ਬੰਦ ਕਮਰਿਆਂ ਦੇ ਵਿੱਚ ਬਿਆਨ ਦੇ ਦਿੰਦੇ ਨੇ ਤੇ ਉਹ ਬਿਆਨਾਂ ਦਾ ਖਮਿਆਜਾ ਭੁਗਤਣਾ ਪੈਂਦਾ ਵਾ ਇੱਕ ਆਮ ਜਨਤਾ ਨੂੰ, ਜਿਹੜਾ ਕਿ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕਿਤੇ ਸਾਡੇ ਫੌਜੀ ਜਵਾਨ ਮਾਰੇ ਜਾਂਦੇ ਨੇ, ਕਿਤੇ ਸਾਡੇ ਆਪਣੇ ਮਾਰੇ ਜਾਂਦੇ ਨੇ। ਹੁਣ ਇੱਕ ਬਹੁਤ ਵਧੀਆ ਗੱਲ ਪਤਾ ਲੱਗੀ ਆ ਕਿ ਇੱਕ ਪਾਕਿਸਤਾਨ ਦਾ ਬੰਦਾ ਮੁਸਲਮਾਨ, ਜਿਹਨੇ ਆਪਣੀ ਹਿੱਕ ਦੇ ਉੱਤੇ ਗੋਲੀਆਂ ਖਾ ਕੇ ਇੱਕ ਮਿਸਾਲ ਪੇਸ਼ ਕਰ ਦਿੱਤੀ ਆ ਵੀ ਹਿੰਦੂ, ਸਿੱਖ ਜਾਂ ਮੁਸਲਮਾਨ ਕੋਈ ਵੱਖਰੇ ਨਹੀਂ ਆ, ਇਹ ਇਨਸਾਨ ਨੇ ਤੇ ਇਹਨਾਂ ਨੂੰ ਇਨਸਾਨ ਹੀ ਰਹਿਣਾ ਚਾਹੀਦਾ ਵਾ। ਜਿਹੜੀ ਹੱਥ ਜੋੜ ਕੇ ਬੇਨਤੀ ਆ ਸਰਕਾਰ ਨੂੰ ਕਿ ਸਰਕਾਰ ਉੱਥੇ ਬੰਦ ਕਮਰਿਆਂ ਵਿੱਚ ਬਿਆਨ ਦੇਣੋਂ ਹਟਣ, ਤਾਂ ਕਿ ਕਿਸੇ ਦਾ ਵੀ ਕੋਈ ਜਾਨੀ ਤੇ ਮਾਲੀ ਨੁਕਸਾਨ ਨਾ ਹੋਵੇ। ਵੇਖੋ ਜੀ, ਕਲਾਕਾਰ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਹੱਦ ਨਹੀਂ ਹੁੰਦੀ, ਕੋਈ ਬੰਨਾ ਨਹੀਂ ਹੁੰਦਾ। ਠੀਕ ਆ, ਉਹ ਕਲਾਕਾਰ ਬਹੁਤ ਵਧੀਆ ਨੇ, ਪਰ ਜਦੋਂ ਇੱਕ ਫਿਰਕਾ ਦੂਜੇ ਫਿਰਕੇ ਦੇ ਲੋਕਾਂ ਨੂੰ ਖਤਮ ਕਰੇਗਾ, ਪੁੱਛ-ਪੁੱਛ ਕੇ ਖਤਮ ਕਰੇਗਾ, ਉਹ ਜਾਨੋਂ ਉਹਨੂੰ ਮਾਰੇਗਾ, ਤੇ ਅਸੀਂ ਉਹਨਾਂ ਨੂੰ ਹੀ ਕੰਮ ਦਿਆਂਗੇ ਤੇ ਕੱਲ੍ਹ ਨੂੰ ਸਾਨੂੰ ਫਿਰ ਬਾਈਕਾਟ ਕਰਨਾ ਪੈਣਾ ਵਾ। ਜੇ ਅੱਜ ਅਸੀਂ ਬਾਈਕਾਟ ਕਰ ਦਿੰਦੇ ਆ, ਸਾਡੇ ਪ੍ਰੋਡਿਊਸਰ, ਡਾਇਰੈਕਟਰ, ਐਕਟਰ ਸਾਰੇ ਉਹਨਾਂ ਦਾ ਬਾਈਕਾਟ ਕਰਦੇ ਆ ਤੇ ਵਧੀਆ ਗੱਲ ਆ। ਜੇ ਉਹਨਾਂ ਨੇ ਬਾਈਕਾਟ ਨਾ ਕੀਤਾ, ਉਹਨਾਂ ਨੂੰ ਕੰਮ ਦੇਣੋਂ ਨਾ ਬੰਦ ਹੋਏ, ਤਾਂ ਇੱਕ ਦਿਨ ਇਹੋ ਜਿਹਾ ਆ ਜਾਏਗਾ ਕਿ ਉਹ ਫਿਲਮਾਂ ਬਣਾਈ ਜਾਣਗੇ, ਅਸੀਂ ਇੱਥੇ ਫਿਲਮਾਂ ਲੱਗਣ ਨਹੀਂ ਦਿਆਂਗੇ, ਅਸੀਂ ਉਹਨਾਂ ਦਾ ਬਾਈਕਾਟ ਕਰਾਂਗੇ। ਫਿਰ ਉਹ ਬਾਈਕਾਟ ਦਾ ਖਮਿਆਜਾ ਭੁਗਤਣਾ ਪਏਗਾ ਸਾਡੀ ਹੀ ਜਨਤਾ ਨੂੰ, ਆਪਣੇ ਪ੍ਰੋਡਿਊਸਰਾਂ ਨੂੰ, ਡਾਇਰੈਕਟਰਾਂ ਨੂੰ ਤੇ ਐਕਟਰਾਂ ਨੂੰ, ਕਿਉਂਕਿ ਉਹਨਾਂ ਨੇ ਲੱਖਾਂ ਕਰੋੜਾਂ ਰੁਪਈਏ ਲਾ ਕੇ ਫਿਲਮ ਬਣਾਈ ਹੋਣੀ ਆ, ਅਸੀਂ ਉਹ ਚੱਲਣ ਨਹੀਂ ਦੇਣੀ, ਤੇ ਜਦੋਂ ਉਹ ਚੱਲਣ ਨਹੀਂ ਦੇਣੀ ਤੇ ਉਹਨਾਂ ਦੀ ਰੋਜੀ ਰੋਟੀ ਦੇ ਉੱਤੇ ਮੂਧਾ ਕੰਮ ਪੈ ਜਾਊਗਾ।
ਤੁਹਾਡਾ ਨਾਮ?
ਮੇਰਾ ਨਾਮ ਰਾਜਾ ਰਣਵੀਰ ਸਿੰਘ ਹੈ ਜੀ।
ਇਹ ਕਿਸ ਤਰ੍ਹਾਂ ਵੇਖਦੇ ਜੰਮੂ-ਕਸ਼ਮੀਰ ਪਹਿਲਗਾਮ ਦੇ ਵਿੱਚ ਜੋ ਹਾਦਸਾ ਵਾਪਰਿਆ?
ਦਿਲ ਨੂੰ ਦਹਿਲਾਉਣ ਵਾਲਾ ਇੱਕ ਹਾਦਸਾ ਹੈ। ਦਿਲ ਵਲੂੰਧਰਿਆ ਗਿਆ ਉਹ ਦ੍ਰਿਸ਼ ਵੇਖ ਕੇ, ਉਸ ਦ੍ਰਿਸ਼ ਨੂੰ ਸਮਝ ਕੇ, ਉਹ ਦ੍ਰਿਸ਼ ਨੂੰ ਸੋਚ ਕੇ, ਇੱਕ ਨਵ ਵਿਆਹੁਤਾ ਪਤਨੀ ਕਿਸ ਤਰ੍ਹਾਂ ਆਪਣੇ ਪਤੀ ਦੀ ਲਾਸ਼ ਤੇ ਵੈਣ ਪਾ ਰਹੀ ਸੀ।
ਕਿਸ ਤਰ੍ਹਾਂ ਬੱਚਿਆਂ ਦੀ ਮਾਵਾਂ, ਦਾਦੀਆਂ ਬੱਚਿਆਂ ਨੂੰ ਵੈਣ ਪਾ ਰਹੀ ਸੀ ਤੇ ਜਦੋਂ ਆਰਮੀ ਤੇ ਜਵਾਨ ਉੱਥੇ ਪਹੁੰਚੇ ਤੇ ਉਹ ਕਿੱਦਾਂ ਕੁਰਲਾ ਰਹੀ ਸੀ, "ਸਾਨੂੰ ਨਾ ਮਾਰੋ, ਮੇਰੇ ਬੱਚਿਆਂ ਨੂੰ ਨਾ ਮਾਰੋ।" ਇਹ ਆਵਾਜ਼ਾਂ ਕੰਨਾਂ ਨੂੰ ਬਹੁਤ ਜ਼ਿਆਦਾ ਦੁਖਦਾਈ ਜਾਪੀਆਂ। ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ, ਜਿੱਦਾਂ ਇੱਕ ਸ਼੍ਰੀਨਗਰ 'ਚ ਰਹਿਣ ਵਾਲੇ ਆਦਿਲ ਹੁਸੈਨ ਨੇ ਸਾਡੇ ਸਾਰਿਆਂ ਵਾਸਤੇ, ਸਾਡੇ ਹਿੰਦੁਸਤਾਨ ਵਾਸਤੇ, ਸਾਡੇ ਭਾਰਤ ਵਾਸਤੇ, ਉਹਨੇ ਇਹ ਨਹੀਂ ਦੇਖਿਆ ਕਿ ਹਿੰਦੂ ਨੇ, ਇਹ ਸਿੱਖ ਨੇ, ਇਹ ਮੁਸਲਮਾਨ ਨੇ, ਕੌਣ ਨੇ, ਅੱਗੇ ਖਲੋ ਕੇ ਛਾਤੀ ਡਾਹ ਕੇ ਆਪਣੇ ਸੀਨੇ 'ਚ ਗੋਲੀਆਂ ਖਾਧੀਆਂ ਤੇ ਇਹਨਾਂ ਦਾ ਸਾਥ ਦਿੱਤਾ। ਔਰ ਇਸੇ ਤਰ੍ਹਾਂ ਸਾਨੂੰ ਚਾਹੀਦਾ ਕਿ ਕੋਈ ਵੀ ਜਿਹੜੀ ਅਸੀਂ ਜਿਵੇਂ ਸ਼ਿਮਲਾ ਸਮਝੌਤਾ ਕੈਂਸਲ ਕਰਤਾ ਹੈ, ਪਾਣੀ ਕੈਂਸਲ ਕਰਤਾ ਹੈ, ਇਸੇ ਆਧਾਰ ਦੇ ਉੱਤੇ ਜਿਹੜੇ ਸਾਡੇ ਫਿਲਮ ਮੇਕਰ ਨੇ, ਪ੍ਰੋਡਿਊਸਰ, ਡਾਇਰੈਕਟਰ ਨੇ, ਆਏ ਦਿਨ ਪਾਕਿਸਤਾਨੀ ਕਲਾਕਾਰਾਂ ਨੂੰ ਪ੍ਰਮੋਟ ਕਰ ਰਹੇ ਆ ਹਿੰਦੁਸਤਾਨ ਦੇ ਵਿੱਚ, ਉਹਨਾਂ ਨੂੰ ਕੰਮ ਕਾਰ ਦੇ ਰਹੇ ਆ, ਹਿੰਦੁਸਤਾਨ ਦੇ ਲੋਕਾਂ ਦੀ ਮਿਹਨਤ ਦਾ ਪੈਸਾ ਉਹਨਾਂ ਨੂੰ ਲੁਟਾਇਆ ਜਾ ਰਿਹਾ। ਇਹ ਬੰਦ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਇੱਕ ਦਿਨ ਹਿੰਦੁਸਤਾਨ ਦੇ ਰਹਿਣ ਵਾਲੇ ਲੋਕ, ਖਾਸ ਕਰਕੇ ਪੰਜਾਬੀ ਫਿਰਕੇ ਦੇ ਲੋਕ, ਉਹ ਪੰਜਾਬੀ ਫਿਲਮਾਂ ਹੀ ਵੇਖਣੀਆਂ ਬੰਦ ਕਰ ਦੇਣ, ਜਿਨ੍ਹਾਂ ਨੂੰ ਪ੍ਰਮੋਟ ਪਾਕਿਸਤਾਨੀ ਅਦਾਕਾਰਾਂ ਨੇ ਕੀਤਾ ਜਾਂਦਾ।
ਸਰ, ਤੁਹਾਡਾ ਨਾਮ?
ਸਰ, ਮੇਰਾ ਨਾਮ ਸੁਖਦੀਪ ਸਿੰਘ ਹੈ।
ਸੁਖਦੀਪ।
ਦੇਖੋ, ਮੈਂ ਤੇ ਬੇਨਤੀ ਕਰੂੰਗਾ, ਕਿਸੇ ਵੀ ਇੰਡੀਆ ਦੇ ਕਿਸੇ ਵੀ ਸ਼ਹਿਰੀ ਦਾ ਕਿਸੇ ਵੀ ਤਰੀਕੇ ਨਾਲ ਕਤਲ ਜਿਹੜਾ ਵਾ, ਉਹ ਨਿੰਦਣਯੋਗ ਆ। ਪਰ ਇਹ ਜਿਹੜੀ ਇਨਸੀਡੈਂਟ ਹੋਈ ਆ, ਇਹ ਇੰਨੀ ਬਰਬਰਤਾਪੂਰਨ ਇਨਸੀਡੈਂਟ ਆ ਔਰ ਹਿੰਦੁਸਤਾਨ ਦੇ ਵਿੱਚ ਸਾਰੇ ਭਾਈਚਾਰਿਆਂ ਦੇ ਲੋਕ ਉਸ ਦਿਨ ਦੇ ਮੈਂਟਲੀ ਸ਼ੌਕਡ ਨੇ ਵੀ ਇਹ ਹੋਇਆ ਕੀ, ਕਿਸ ਤਰ੍ਹਾਂ ਹੋ ਗਿਆ। ਪਰ ਇਹਦੇ ਪਿੱਛੇ ਇਹ ਆ ਵੀ ਚਲੋ, ਮੈਂ ਕੱਲ ਇੱਕ ਜਗ੍ਹਾ ਤੇ ਸੁਣ ਰਿਹਾ ਸੀਗਾ, ਨਾਇਬ ਸਿੰਘ ਸੈਣੀ ਜੀ ਜਿਹੜੇ ਕਰਨਲ ਵਿਨੇ ਸੀਗੇ, ਉਹ ਕਰਨਾਲ ਗਏ ਉਹਨਾਂ ਦੇ ਸੰਸਕਾਰ ਤੇ, ਉਹਨਾਂ ਦੀ ਬੇਟੀ ਨੂੰ ਕਹਿ ਰਹੇ ਸੀਗੇ, ਸਿਸਟਰ ਨੂੰ ਉਹਦੀ ਨੂੰ, ਵੀ ਜਿਸਨੇ ਇਨਕੋ ਮਾਰਾ ਹੈ ਉਹ ਮਰੇਗਾ। ਮੇਰਾ ਇਹਦੇ ਚ ਪੱਖ ਇਹ ਆ ਵੀ ਉਹ ਮਰ ਜਾਵੇ, ਉਹਦੇ ਨਾਲ ਹੋਰ ਜਿੰਨੇ ਬੰਦੇ ਉਹ ਵੀ ਮਰ ਜਾਣ, ਪਰ ਇਹ ਇਨਸੀਡੈਂਟਸ ਰੁਕਣਗੀਆਂ ਕਿਵੇਂ? ਕਿਉਂਕਿ ਇਸ ਤੋਂ ਪਹਿਲਾਂ ਵੀ ਕਿੰਨੀਆਂ ਇਨਸੀਡੈਂਟਸ ਤੁਸੀਂ ਲਾ ਲਓ, ਕਦੀ ਏਅਰਵੇਜ਼ ਤੇ ਹਮਲਾ ਹੋ ਗਿਆ, ਕਦੀ ਆਰਮੀ ਤੇ ਹਮਲਾ ਹੋ ਗਿਆ, ਕਦੀ ਯਾਤਰੀਆਂ ਤੇ ਹਮਲਾ ਹੋ ਗਿਆ, ਕਦੀ ਪ੍ਰਵਾਸੀ ਬੰਦੇ ਜਿਹੜੇ ਜੰਮੂ ਦੇ ਵਿੱਚ ਸੀ ਚਾਰ ਪੰਜ, ਉਹ ਮਰੇ। ਇਹ ਇਨਸੀਡੈਂਟ ਸਰਕਾਰ ਨੂੰ ਰੋਕਣ ਵਾਸਤੇ ਇੱਕ ਪੱਕਾ ਉਪਰਾਲਾ ਕਰਨਾ ਚਾਹੀਦਾ। ਔਰ ਜਿਸ ਤਰ੍ਹਾਂ ਕਿ ਲੋਕ ਦੱਸ ਰਹੇ ਆ ਕਿ ਉੱਥੇ ਕਿੰਨੇ ਕਿਲੋਮੀਟਰ ਦੇ ਏਰੀਏ ਵਿੱਚ ਆਰਮੀ ਦੀ ਡਿਪਲੋਇਮੈਂਟ ਕੋਈ ਵੀ ਨਹੀਂ ਸੀ, ਇਹ ਬਹੁਤ ਜ਼ਿਆਦਾ ਸੀਰੀਅਸ ਵਿਸ਼ਾ ਵਾ। ਇਹਦੇ ਤੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ, ਡਿਫੈਂਸ ਮਿਨਿਸਟਰ ਸਾਹਿਬ ਨੂੰ ਇਹ ਤੇ ਸੰਗਿਆਨ ਲੈਣਾ ਚਾਹੀਦਾ। ਦੇਖੋ ਸਰ, ਮੇਰਾ ਮੰਨਣਾ ਇਹ ਆ ਵੀ ਜੇ ਹੁਣ ਸਾਡੇ ਦੇਸ਼ ਵਿੱਚ ਇਸ ਤਰ੍ਹਾਂ ਦੀਆਂ ਇਨਸੀਡੈਂਟਸ ਹੋ ਰਹੀਆਂ, ਫਿਰ ਸਾਡੇ ਪੰਜਾਬੀ ਫਿਲਮਾਂ ਦੇ ਔਰ ਹਿੰਦੀ ਫਿਲਮਾਂ ਦੇ ਡਾਇਰੈਕਟਰ ਸਾਹਿਬਾਨ ਨੇ ਜਿਹੜੇ, ਉਹਨਾਂ ਨੂੰ ਇਸ ਚੀਜ਼ ਨੂੰ ਅਵਾਇਡ ਕਰਨਾ ਚਾਹੀਦਾ।
ਵੀ ਸਾਡੇ ਪੰਜਾਬ ਦੇ ਵਿੱਚੋਂ, ਸਾਡੇ ਕੰਟਰੀ ਚੋਂ ਕਲਾਕਾਰ ਲਓ, ਉਹ ਤੁਹਾਡੇ ਦੇਸ਼ ਦੇ ਵਾਸੀਆਂ ਨੂੰ ਆ ਕੇ ਗੋਲੀਆਂ ਮਾਰ ਰਹੇ ਆ, ਉਹਨਾਂ ਨੂੰ ਧਰਮ ਪੁੱਛ ਕੇ ਮਾਰ ਰਹੇ ਆ, ਉਹਨਾਂ ਦੀ ਪੁੱਛ ਰਹੇ ਆ ਉਹਨਾਂ ਦੇ ਵੀ ਤੁਸੀਂ ਕੌਣ ਜੇ। ਇਹ ਵੱਖਰੀ ਚੀਜ਼ ਆ। ਮੈਂ ਚਲੋ ਇਹਨੂੰ ਇੱਕ ਵੱਖਰਾ ਪੱਖ ਇਹ ਵੀ ਲੈਣਾ ਵਾਂ, ਪਾਕਿਸਤਾਨ ਦੀਆਂ ਜੋ ਚਾਲਾਂ ਨੇ ਉਹਨਾਂ ਨੂੰ ਕਾਮਯਾਬ ਅਸੀਂ ਨਹੀਂ ਹੋਣ ਦੇਣਾ। ਸਾਡੀ ਸਰਕਾਰ ਨੂੰ ਇਹ ਪਲੈਨਿੰਗ ਕਰਨੀ ਚਾਹੀਦੀ। ਨਹੀਂ ਕਮੇਡੀਅਨ ਹੋਣ ਜਾਂ ਜਿਹੜੇ ਵੈਸੇ ਹੋਰ ਕੋਈ ਅਦਾਕਾਰ ਹੋਣ, ਉਹਨਾਂ ਨੂੰ ਰੋਕਣਾ ਚਾਹੀਦਾ। ਜੇ ਅਸੀਂ ਉਹਨਾਂ ਦਾ ਪਾਣੀ ਰੋਕ ਸਕਦੇ ਹਾਂ, ਉਹਨਾਂ ਦੇ ਹੋਰ ਸਮਝੌਤੇ ਰੱਦ ਕਰ ਸਕਦੇ ਹਾਂ, ਇਹ ਸਟੈਪ ਵੀ ਲੈਣਾ ਚਾਹੀਦਾ। ਪਰ ਮੇਰਾ ਇੱਕ ਆਪਣਾ ਮੰਨਣਾ ਇਹ ਆ, ਜੋ ਕਿ ਮੈਂ 2-3 ਦਿਨ ਤੋਂ ਇਹ ਚੀਜ਼ ਕਈ ਜਗ੍ਹਾ ਕਹਿ ਰਿਹਾ, ਪਾਕਿਸਤਾਨ ਦੀ ਚਾਲ ਸੀ ਕਿ ਇਹ ਅਸੀਂ ਕੰਮ ਕਰਾਂਗੇ, ਦੇਸ਼ ਵਿੱਚ ਫਸਾਦ ਹੋਣਗੇ ਇੰਡੀਆ 'ਚ। ਪਰ ਮੈਂ ਕਹਿੰਦਾ ਵਾਂ ਵੀ ਜਦੋਂ ਉਹਨਾਂ ਬੰਦਿਆਂ ਨੇ ਉਹ ਬੰਦੇ ਭੇਜੇ, ਦੋ ਲੋਕਲ ਵੀ ਨਾਲ ਲੱਗੇ ਉਹਨਾਂ ਦੇ ਬੰਦੇ, ਉਹਨਾਂ ਨੇ ਲੋਕਾਂ ਨੂੰ ਮਾਰਿਆ, ਚੁਣ ਚੁਣ ਕੇ ਮਾਰਿਆ। ਜਿਹੜੇ ਇੱਕ ਆਦਿਲ ਹੁਸੈਨ ਨੇ ਉਹਦੀ ਗਨ ਫੜ ਲਈ ਇੱਕ ਅੱਤਵਾਦੀ ਦੀ ਔਰ ਉਹ ਗੋਲੀਆਂ ਦਾ ਸ਼ਿਕਾਰ ਹੋ ਗਿਆ। ਉਹਨੇ ਉਸ ਲੇਡੀ ਨੂੰ ਕਿਹਾ ਵੀ ਇਹ ਮੇਰੀ ਭੈਣ ਆ। ਉਹਦੇ ਨਾਲ ਪਾਕਿਸਤਾਨ ਦੀ ਚਾਲ ਫੇਲ ਹੋ ਗਈ। ਮੈਂ ਇਸ ਗੱਲ ਦਾ ਨਜ਼ਰੀਆ ਮੇਰਾ ਇਹ ਆ। ਹੁਣ ਉਹਨੇ ਦੇਖਿਆ ਵੀ ਅਸੀਂ ਇਹ ਕਰਾਂਗੇ ਤੇ ਹਿੰਦੂ ਮੁਸਲਿਮ ਫਸਾਦ ਹੋਣਗੇ, ਤੇ ਆਦਿਲ ਹੁਸੈਨ ਦੇ ਜਦੋਂ ਉਹਨਾਂ ਗੋਲੀਆਂ ਮਾਰਤੀਆਂ, ਉਹ ਮਰ ਗਿਆ। ਆਦਿਲ ਹੁਸੈਨ ਦੇ ਮਰਨ ਨਾਲ ਪਾਕਿਸਤਾਨ ਦੀ 60% ਚਾਲ ਜਿਹੜੀ ਆ ਉਹ ਡਿਫਿਊਜ਼ ਹੋ ਗਈ।